ਉਹਨਾਂ ਨੇ। ਤੇ ਇੱਥੋਂ ਬਸ ਨਾਲੇ ਮੈਨੂੰ ਕਹੀ ਜਾਣਾ ਨੇ ਵੀ ਟਰੱਕ ਥੋੜ੍ਹਾ ਨਾਲ ਨਾਲ ਮੂਵ ਕਰੀ ਆ, ਵੀ ਨਾਲ ਨਾਲ ਕੰਕਰੀਟ ਪਾਈ ਜਾਣੀ ਆ, ਈਜ਼ੀ ਹੋ ਜਾਂਦਾ ਇਹਦੇ ਨਾਲ। ਉਹ ਇੰਨੀ ਪਿੱਛੇ ਕੰਕਰੀਟ ਪਾ ਵੀ ਦਿੱਤੀ ਆ ਤੇ ਹੁਣ ਥੋੜ੍ਹੀ ਕੁ ਰਹਿ ਗਈ ਆ। ਬਾਕੀ ਮੈਂ ਤੁਹਾਨੂੰ ਬਾਹਰ ਨਿਕਲ ਕੇ ਦਿਖਾਊਂਗਾ ਵੀ ਬਾਹਰੋਂ ਕਿਵੇਂ ਦੇ ਲੱਗਦੀ ਆ ਕੰਕਰੀਟ ਜਦੋਂ ਪਈ ਹੁੰਦੀ ਆਲਰੇਡੀ। ਆ ਹੁਣ ਮੈਂ ਟਰੱਕ ਦੇ ਬਾਹਰ ਆ ਗਿਆ ਸੀਗਾ ਤੇ ਇੱਧਰ ਨੇ ਸਾਰੀ ਕੰਕਰੀਟ ਪਾਤੀ ਆ। ਹੁਣ ਇੱਥੇ ਨੀਅਰਲੀ ਕੰਮ ਫਿਨਿਸ਼ ਹੋ ਹੀ ਗਿਆ ਸੀਗਾ ਤੇ ਹੁਣ ਮੈਂ ਟਰੱਕ ਆਪਣਾ ਸਾਈਡ ਤੇ ਲਾਉਣ ਲੱਗਿਆ ਵਾਂ। ਇੱਥੇ ਹੁਣ ਮੈਂ ਸਾਈਡ ਤੇ ਲਾ ਕੇ ਤੇ ਵਾਸ਼ ਕਰਨਾ ਸੀਗਾ ਤੇ ਉਹ ਆਹ ਸੀਗਾ ਆਪਣਾ ਬਿਨ ਹੀ ਆ ਜਿਹਦੇ ਵਿੱਚ ਇਹਨਾਂ ਨੇ ਸਾਰਾ ਗੰਦ ਪਾਉਣਾ ਵਾ। ਤੇ ਇਹਨਾਂ ਨੂੰ ਫਿਰ ਮੈਂ ਆਪਣਾ ਡੋਕਟ ਦੇਣ ਗਿਆ ਵੀ ਆਹ ਇਹਨਾਂ ਦਾ ਡੋਕਟ ਆ ਵੀ ਕਿੰਨੇ ਮੀਟਰ ਨੇ ਕੰਕਰੀਟ ਆਰਡਰ ਕੀਤੀ ਸੀਗੀ। ਤੇ ਨਾਲ ਮੈਂ ਉਹਨਾਂ ਨੂੰ ਇੱਕ ਬੈਰੋ ਭਰ ਕੇ ਦਿੱਤਾ ਸੀ ਕੰਕਰੀਟ ਦਾ, ਜਿਹਨਾਂ ਨੂੰ ਲੋੜ ਪਈ ਹੋਰ। ਹੁਣ ਮੈਂ ਆਪਣਾ ਨਾ ਟਰੱਕ ਵਾਸ਼ ਕਰਨ ਚੱਲਿਆ ਸੀਗਾ ਤੇ ਪਿੱਛੋਂ ਇਹਨਾਂ ਨੇ ਮੈਨੂੰ ਫੇਰ ਹਾਕ ਮਾਰ ਲਿਆ ਵੀ ਸਾਨੂੰ ਹਜੇ ਦੋ ਬੈਰੋ ਹੋਰ ਚਾਹੀਦੇ ਆ। ਫਿਰ ਮੈਂ ਆਪਣਾ ਛੋਟਾ ਨਾ ਰੋਡ 'ਤੇ ਹੀ ਲਾ ਲਿਆ ਸੀਗਾ ਤੇ ਮੈਂ ਕਿਹਾ ਇੱਥੇ ਆ ਜਾਓ ਫਿਰ। ਫਿਰ ਮੈਂ ਦੋ ਬੈਰੋ ਇੱਥੇ ਇਹਨੂੰ ਦੇ ਦਿੱਤੇ ਸੀ ਬੰਦੇ ਨੂੰ। ਤੇ ਕੰਕਰੀਟ ਮੈਂ ਦੱਬਤਾ ਸੀ ਮਿਕਸ 'ਤੇ, ਤੇ ਕੰਕਰੀਟ ਕਾਫੀ ਥੱਲੇ ਗਈ ਹੋਈ ਸੀਗੀ ਤੇ ਮੈਂ ਕਿਹਾ ਵੀ ਦੋ ਕੁ ਮਿੰਟ ਖੜ੍ਹ ਜਾ, ਇਹ ਵੀ ਕੰਕਰੀਟ ਥੱਲੇ ਗਈ ਹੋਈ ਆ। ਮੈਨੂੰ ਪਿੱਛੇ ਨੂੰ ਟਾਈਮ ਲੱਗਿਆ ਕਾਫੀ ਕਿਉਂਕਿ ਥੋੜ੍ਹੀ ਕੰਕਰੀਟ ਰਹਿ ਗਈ ਸੀ ਬਾਅਦ 'ਚੋਂ। ਉਹਨਾਂ ਨੇ ਆਪਣਾ ਸਾਫ਼ ਕਰ ਲੈਣਾ ਇੱਥੋਂ, ਇਹਨੂੰ ਕਹਿੰਦੇ ਸਕਰੈਪਰ, ਜਿਵੇਂ ਥੱਲੇ ਸਕਰੈਪ ਕਰਕੇ ਨਾ ਫਿਰ ਸਾਰੀ ਵਿੱਚ ਪਾਉਣੀ ਬੈਰੋ ਦੇ। ਹੁਣ ਇਹ ਆਪਣੇ ਨਾ ਡਰਾਈਵ 'ਤੇ ਪਾ ਕੇ ਆਊਗਾ ਤੇ ਇਹਦੇ ਬਾਅਦ 'ਚ ਇਹਨੂੰ ਮੈਂ ਹਜੇ ਇੱਕ ਹੋਰ ਦੂੰਗਾ ਬੈਰੋ ਤੇ ਫਿਰ ਇਹਨਾਂ ਦਾ ਕੰਮ ਫਿਨਿਸ਼ ਹੋ ਜਾਣਾ ਵਾ। ਉਹ ਮਾਰਿਆ ਚੱਕ ਕੇ ਵਿੱਚ। ਇੱਕ ਮੈਂ ਤੁਹਾਨੂੰ ਹੋਰ ਗੱਲ ਸ਼ੇਅਰ ਕਰੂੰਗਾ, ਨਾਲ ਜੀ ਟੋਇਲਟ ਪਈ ਹੋਈ ਆ ਤੇ ਨਾਲ ਬਿਨ ਵਾਲੀ। ਇੱਕ ਮੈਂ ਗੱਲ ਤੁਹਾਡੇ ਤੇ ਹੋਰ ਗੱਲ ਕਰੂੰਗਾ, ਉਹ ਤੋਂ ਪਹਿਲਾਂ ਇਹਨੂੰ ਮੈਂ ਇੱਕ ਬੈਰੋ ਦੇ ਦਾਂ। ਇਹਦਾ ਲਾਸਟ ਬੈਰੋ ਆ। ਜਦੋਂ ਮੈਂ ਨਵਾਂ ਨਵਾਂ ਕੰਮ ਕਰਨ ਲੱਗਿਆ ਸੀ ਨਾ, ਕਈ ਵਾਰੀ ਮੈਂ ਨਾ ਆਪਣਾ ਸਕਰੈਪਰ ਭੁੱਲ ਜਾਂਦਾ ਸੀ ਸਾਈਡ ਦੇ ਉੱਪਰ ਹੀ। ਜਿਵੇਂ ਹੁਣ ਆਹ ਕੰਕਰੀਟ ਬਾਹਰ ਆਊਗੀ ਤੇ ਬੈਰੋ 'ਚ ਭਰ ਜਾਂਦੀ ਹੈ ਨਾ, ਤੇ ਬਾਅਦ 'ਚੋਂ ਸਕਰੈਪ ਕਰਨਾ ਬਿਨਾਂ ਸਕਰੈਪਰ ਤੋਂ ਬਹੁਤ ਔਖਾ ਹੋ ਜਾਂਦਾ ਸੀਗਾ। ਫਿਰ ਮੈਨੂੰ ਹੱਥਾਂ 'ਤੇ ਗਲਵਸ ਪਾ ਕੇ ਨਾ ਫਿਰ ਸਕਰੈਪ ਕਰਨਾ ਪੈਂਦਾ ਸੀ ਹੱਥਾਂ ਨਾਲ, ਜਿਵੇਂ ਕਿ ਕਾਫੀ ਹਾਰਡ ਹੋ ਜਾਂਦਾ ਵਾ। ਇਸ ਕਰਕੇ ਹੁਣ ਮੈਂ ਇੱਕ ਦੋ ਸਕਰੈਪਰ ਟਰੱਕ ਦੇ ਵਿੱਚ ਰੱਖਦੇ ਹੁੰਦਾ ਵਾ, ਜਸਟ ਇਨ ਕੇਸ ਜੇ ਮੈਨੂੰ ਲੋੜ ਪੈ ਜਾ, ਕਿਸੇ ਮੇਰੇ ਫਰੈਂਡ ਨੂੰ ਲੋੜ ਪੈ ਜੇ। ਤੇ ਹੁਣ ਇਹਦਾ ਲਾਸਟ ਸੀਗਾ ਇਹ ਬੈਰੋ, ਇਹਦੇ ਬਾਅਦ 'ਚ ਇਹਨਾਂ ਦੀ ਜੋਬ ਕੰਪਲੀਟ ਹੋ ਜਾਣੀ ਆ। ਫਿਰ ਆਪਾਂ ਟਰੱਕ ਵਾਸ਼ ਕਰਨਾ ਸਟਾਰਟ ਕਰਦੇ ਹਾਂ। ਹੁਣ ਆਪਾਂ ਨਾਲ ਨਾਲ ਟਰੱਕ ਵਾਸ਼ ਕਰਦੇ ਹਾਂ ਤੇ ਨਾਲ ਮੈਂ ਤੁਹਾਨੂੰ ਦੱਸਦਾ ਵਾਂ ਵੀ ਜਿਹੜੇ ਬਿਨ ਵਾ ਤੇ ਟੋਇਲਟ ਦਾ ਕੀ ਯੂਜ਼ ਹੁੰਦਾ ਵਾ। ਜਿਵੇਂ ਸਾਰਾ ਆਪਣਾ ਘਰ ਦਾ ਆਪਣਾ ਗੰਦ ਵਗੈਰਾ ਬਾਹਰ ਨਿਕਲਦਾ ਹੁੰਦਾ ਨਾ, ਉਹ ਬਿੰਨ 'ਚ ਭਰ ਦਿੰਦੇ ਹੁੰਦੇ ਆ, ਫਿਰ ਉਹ ਬਿੰਨ ਬਾਅਦ 'ਚੋਂ ਨਾਲ ਲੈ ਜਾਂਦੇ ਆ। ਤੇ ਹੁਣ ਮੇਰੇ ਕੋਲ ਦੀ ਨਾ ਇੱਕ ਟੋਇਲਟ ਵਾਲਾ ਟਰੱਕ ਨਿਕਲੂਗਾ, ਉੱਪਰ ਉਹਦੇ ਟੋਇਲਟ ਪਈ ਹੋਣੀਆਂ ਨੇ। ਆ ਗਿਆ ਜੀ ਕੋਲ ਦੀ। ਜਦੋਂ ਵੀ ਕਿਤੇ ਨਾ ਕੋਈ ਵੀ ਕੰਮ ਕਰਦਾ ਹੁੰਦਾ, ਜਿਵੇਂ ਕਿ ਹੁਣ ਨਵਾਂ ਘਰ ਬਣ ਰਿਹਾ ਵਾ ਤੇ ਉਹਦੇ ਲਾਗੇ ਵਾਸ਼ਰੂਮ ਵਗੈਰਾ ਨਹੀਂ ਹੁੰਦੇ ਨਾ, ਤੇ ਇਹ ਫਿਰ ਇੱਥੇ ਨਾ ਇੱਕ ਟੋਇਲਟ ਰੱਖ ਜਾਂਦੇ ਹੁੰਦੇ ਆ, ਉਹ ਸਾਈਡ 'ਤੇ ਪਈ ਹੋਈ ਆ। ਤੇ ਹੁਣ ਇਹਨੂੰ ਲੈਣ ਆਇਆ ਵਾ ਵੀ ਕਿਉਂਕਿ ਨੀਅਰਲੀ ਹੁਣ ਘਰ ਫਿਨਿਸ਼ ਹੋ ਹੀ ਗਿਆ ਵਾ, ਜ਼ਿਆਦਾ ਇੱਥੇ ਲੋੜ ਨਹੀਂ ਹੈਗੀ ਟੋਇਲਟ ਦੀ। ਤੇ ਕਈ ਵਾਰ ਬਾਹਰ ਜਿਵੇਂ ਆਪਣੇ ਕਬੱਡੀਆਂ ਦੇ ਇੱਥੇ ਬਾਹਰ ਮੇਲੇ ਹੁੰਦੇ ਆ, ਜਾਂ ਜਿਵੇਂ ਪਾਰਕ ਵਗੈਰਾ ਹੋ ਗਈ ਜਿੱਥੇ ਪਾਰਕ ਦੇ ਵਿੱਚ ਕੰਮ ਚੱਲਦਾ ਹੋਊਗਾ, ਉੱਥੇ ਵੀ ਜਿਵੇਂ ਟੋਇਲਟ ਵਗੈਰਾ ਨਹੀਂ ਹੁੰਦੀਆਂ ਤੇ ਉੱਥੇ ਇਹ ਫਿਰ ਟੋਇਲਟ ਰੱਖ ਜਾਂਦੇ ਹੁੰਦੇ ਆ। ਤੇ ਨਾਲ ਹੀ ਵੱਡੇ ਵੱਡੇ ਬਿੰਨ ਧਰ ਜਾਂਦੇ ਹੁੰਦੇ ਆ ਵੀ ਕਿਸੇ ਨੇ ਵੀ ਕੋਈ ਰਬਿਸ਼ ਪਾਉਣਾ ਹੋਊਗਾ ਤੇ ਬਿੰਨਾਂ 'ਚ ਪਾ ਸਕਦਾ ਵਾ। ਤੇ ਤੁਸੀਂ ਥੱਲੇ ਨਾਲ ਤੁਸੀਂ ਵੇਖ ਸਕਦੇ ਹੋ ਵੀ ਰੋਡ ਕਿੰਨਾ ਸਾਫ਼ ਆ।